ਕਿ ਅਸੀਂ ਸਵਾਲ ਖੜੇ ਕਰ ਦਿੰਦੇ ਹਾਂ ਸੋਸ਼ਲ ਮੀਡੀਆ ਤੇ ਕਿ ਨਗੇਜਪੁਣਾ ਵੱਧਦਾ ਜਾ ਰਿਹਾ, ਉਹ ਗਲਤ ਕਰਦੇ ਨੇ, ਪਰ ਜੇ ਅਜਿਹੀ ਭੈਣ ਦੀ ਆਪਾਂ ਸਪੋਰਟ ਕਰਾਂਗੇ ਤਾਂ ਹੋਰ ਵੱਧ ਕੇ ਅੱਗੇ ਆਉਣਗੀਆਂ ਅਤੇ ਆਪਣੇ ਪਰਿਵਾਰ ਦਾ ਜਿਹੜਾ ਵਧੀਆ।
ਜੀ ਹਲੇ।
ਅੱਛਾ।
ਇੱਕ ਹਫ਼ਤੇ ਤੋਂ ਅਸੀਂ ਸਟਾਰਟ ਕੀਤਾ ਇਹ ਕੰਮ।
ਤੇ ਪਹਿਲਾਂ ਕੀ ਕਰਦੇ ਸੀ ਤੁਸੀਂ?
ਪਹਿਲਾਂ ਮੈਂ ਕੈਂਟ ਕੰਪਨੀ ਦੇ ਵਿੱਚ ਮੈਨੇਜਰ ਦੀ ਪੋਸਟ ਤੇ ਸੀਗੀ। ਵੀ ਆਪਾਂ ਕਿਸੇ ਦੀ ਗੁਲਾਮੀ ਨਹੀਂ ਮੈਂ ਆਪਣੇ ਤੋਂ ਹੁੰਦੀ, ਵੀ ਜੇ 2 ਮਿੰਟ ਥੋੜਾ ਜਿਹਾ ਲੇਟ ਹੋ ਜਾਂਦੇ ਆਫਿਸ 'ਚੋਂ ਤੇ ਆਫਿਸ ਵਾਲੇ। ਮੀਡੀਆ ਤੇ ਤਾਂ ਦੇਖੋ ਜਿੰਨੀ ਮਰਜ਼ੀ ਚੰਗੀ ਚੀਜ਼ ਵੀ ਆਉਂਦੀ, ਆਪਾਂ ਨੂੰ ਸੋਸ਼ਲ ਮੀਡੀਆ ਦਾ ਫਾਇਦਾ ਲੈਣਾ ਚਾਹੀਦਾ, ਉਹਦੇ ਤੋਂ ਗਲਤ ਪਾਸੇ ਨਹੀਂ ਜਾਣਾ। ਮੇਰੇ ਨਾਲ ਬਹੁਤ ਵਧੀਆ ਰਿਸਪੌਂਸ ਹੈ ਜੀ, ਮੇਰਾ ਪੂਰਾ ਸਹਿਯੋਗ ਦਿੰਦੇ ਨੇ ਪਰਿਵਾਰ ਵਾਲੇ। ਪੰਜਾਬੀਆਂ ਨੂੰ ਸਾਰੇ ਭੈਣ ਭਰਾਵਾਂ ਨੂੰ ਅਪੀਲ ਹੈ ਵੀ ਦੇਖੋ, ਜੇ ਆਪਾਂ ਦੇਖੋ ਆਪਾਂ ਬਾਹਰ ਜਾਂਦੇ ਹਾਂ, ਪੈਸਾ ਲਾ ਕੇ ਜਾਂਦੇ ਹਾਂ, ਜਿੰਨਾ ਪੈਸਾ ਆਪਾਂ ਬਾਹਰ ਲਾ ਕੇ ਖਰਾਬ ਕਰਦੇ ਹਾਂ, ਉੱਥੇ ਜਾ ਕੇ ਆਪਾਂ ਬਣਨਾ ਤਾਂ ਨੌਕਰ ਹੀ ਹੈ। ਉਹਦੇ ਨਾਲੋਂ ਤੁਸੀਂ ਆਪਦੇ ਦੇਸ਼ 'ਚ ਇੱਥੇ ਆਪਣੇ ਪੰਜਾਬ 'ਚ ਪੈਸਾ ਲਾ ਕੇ ਬਿਜ਼ਨਸ ਖੋਲੋ ਆਪਦਾ ਕੰਮ, ਬਾਹਰ ਜਾਣ ਦੀ ਲੋੜ ਨਹੀਂ। ਸੰਗ ਸ਼ਰਮ ਛੱਡੋ ਤੇ ਆਪਣਾ ਕੰਮ ਕਰੋ ਤਾਂ ਕਿ ਹਰ ਗਲੀ ਨੁੱਕੜ ਜਿੱਥੇ ਜਾਓ ਤੁਹਾਨੂੰ ਪੰਜਾਬੀ ਹੀ ਹੈ ਕਿ ਮੈਨੂੰ ਨਹੀਂ ਸ਼ਰਮ ਆ ਰਹੀ। ਦੇਖੋ ਸਮਾਜ, ਲੋਕ ਕਹਿੰਦੇ ਆ ਕਿ ਸਮਾਜ ਨੂੰ ਵੇਖਦੇ ਆ, ਫਿਰ ਬਹੁਤ ਕਹਿੰਦੇ, ਮੇਰੇ ਵੀ ਕਹਿੰਦੇ ਆ, ਕਹਿੰਦੇ ਸਮਾਜ ਵੱਲ ਵੇਖੋ, ਸਮਾਜ ਕੀ ਕਹੂਗਾ ਸਾਡਾ, ਵੀ ਲੇਡੀਜ਼ ਕੰਮ, ਇਹਨਾਂ ਦੀ ਨੂੰਹ ਕੰਮ ਕਰ ਰਹੀ ਹੈ, ਇਹਨਾਂ ਦੀ ਧੀ ਕੰਮ ਕਰ ਰਹੀ। ਪਰ ਮੈਂ ਕਹਿੰਦੀ ਮੈਂ ਸਮਾਜ ਨੇ ਸਾਨੂੰ ਰੋਟੀ ਨਹੀਂ ਦੇਣੀ, ਸਮਾਜ ਨੇ ਅਸੀਂ ਖੁਦ ਕਮਾਉਣਾ ਜੇ।
ਇੱਕ ਪਾਸੇ ਜਿੱਥੇ ਸੋਸ਼ਲ ਮੀਡੀਆ ਤੇ ਚਰਚਾ ਹੈ ਕਿ ਪਿਛਲੇ ਸਮੇਂ ਨਗੇਜਪੁਣਾ ਵਧਿਆ ਤੇ ਜਿਸ ਤੋਂ ਬਾਅਦ ਕਾਰਵਾਈ ਹੋਈ ਅੰਮ੍ਰਿਤਪਾਲ ਮਹਿਰੋਂ ਵੱਲੋਂ ਕੀਤੀ ਗਈ ਆ, ਪਰ ਦੂਜੇ ਪਾਸੇ ਜੋ ਇਨਫਲੂਐਂਸਰ ਨੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਖਾਸ ਵੀਡੀਓ ਨਹੀਂ ਚੱਲਦੀਆਂ। ਪਰ ਇੱਕ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਅਸੀਂ ਫਰੀਦਕੋਟ ਦੀਆਂ। ਅਸੀਂ ਫਰੀਦਕੋਟ ਦੇ ਵਿੱਚ ਇਸ ਟਾਈਮ ਰੇਲਵੇ ਸਟੇਸ਼ਨ ਦੇ ਨਜ਼ਦੀਕ ਖੜੇ ਹਾਂ ਤੇ ਦੂਜੇ ਪਾਸੇ ਸਾਡੇ ਕਚਹਿਰੀਆਂ। ਇੱਥੇ ਇੱਕ ਅੰਮ੍ਰਿਤਧਾਰੀ ਭੈਣ ਵੱਲੋਂ ਜਿਹੜਾ ਹੈਗਾ ਕੰਮਕਾਰ ਸ਼ੁਰੂ ਕੀਤਾ ਗਿਆ ਹੈ। ਰਾਜਮਾ ਚੌਲ, ਕੜੀ ਚੌਲ ਤੇ ਨਾਲ ਘਰ ਦਾ ਬਣਾਇਆ ਖਾਣਾ ਜਿਹੜਾ ਸ਼ੁਰੂ ਕੀਤਾ ਗਿਆ ਹੈਗਾ। ਆਪਾਂ ਗੱਲਬਾਤ ਕਰਾਂਗੇ ਕਿਵੇਂ ਉਹਨਾਂ ਦੇ ਮਨ ਵਿੱਚ ਆਇਆ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਲੋਕ ਸੋਸ਼ਲ ਮੀਡੀਆ ਤੇ ਆਪਦੀ ਜ਼ਿੰਦਗੀ ਬਤੀਤ ਕਰਨਾ ਚਾਹੁੰਦੇ ਨੇ। ਭੈਣੇ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਂ ਭੈਣੇ ਤੁਹਾਡਾ?
ਸਰਬਜੀਤ ਕੌਰ ਜੀ।
ਸਰਬਜੀਤ, ਭੈਣੇ, ਕਿੰਨਾ ਕੁ ਸਮਾਂ ਤੁਹਾਨੂੰ ਇੱਥੇ ਹੋ ਗਿਆ ਇਹ ਜਿਹੜਾ ਕੰਮ ਸ਼ੁਰੂ ਕੀਤੇ ਨੂੰ?
ਇੱਕ ਹਫ਼ਤਾ ਹੋਇਆ ਵੀਰ ਜੀ ਹਲੇ।
ਅੱਛਾ।
ਇੱਕ ਹਫ਼ਤੇ ਤੋਂ ਅਸੀਂ ਸਟਾਰਟ ਕੀਤਾ ਇਹ ਕੰਮ।
ਤੇ ਪਹਿਲਾਂ ਕੀ ਕਰਦੇ ਸੀ ਤੁਸੀਂ?
ਪਹਿਲਾਂ ਮੈਂ ਕੈਂਟ ਕੰਪਨੀ ਦੇ ਵਿੱਚ ਮੈਨੇਜਰ ਦੀ ਪੋਸਟ ਤੇ ਸੀਗੀ। ਤੇ ਹਾਂਜੀ।
ਤੇ ਫਿਰ ਕਿਵੇਂ ਮਨ ਦੇ ਵਿੱਚ ਆਇਆ ਵੀ ਤੁਸੀਂ ਆਪਦਾ ਹੁਣ ਇਹ ਖਾਣ ਪੀਣ ਦਾ ਕੰਮ ਸ਼ੁਰੂ ਕਰਨਾ ਹੈਗਾ?
ਬਸ ਜੀ ਐਦਾਂ ਵੀ ਆਪਾਂ ਕਿਸੇ ਦੀ ਗੁਲਾਮੀ ਨਹੀਂ ਮੈਂ ਆਪਣੇ ਤੋਂ ਹੁੰਦੀ, ਵੀ ਜੇ 2 ਮਿੰਟ ਥੋੜਾ ਜਿਹਾ ਲੇਟ ਹੋ ਜਾਂਦੇ ਆਫਿਸ 'ਚੋਂ ਤੇ ਆਫਿਸ ਵਾਲੇ ਬੋਲਦੇ ਆ ਕਿ ਤੁਸੀਂ ਆਏ ਨਹੀਂ ਮੈਡਮ, ਤੁਸੀਂ ਆਏ, ਆਹ ਪ੍ਰੋਬਲਮ ਹੈ, ਆਏ ਤੁਸੀਂ ਇੰਨੇ ਵਜੇ ਜਾਣਾ, ਤੁਸੀਂ ਇੰਨੇ ਵਜੇ ਆਉਣਾ। ਹੁਣ ਅਸੀਂ ਆਪਦੀ ਮਰਜ਼ੀ ਦਾ ਕੰਮ ਕਰਦੇ ਆ, ਆਪਦੀ ਆਜ਼ਾਦੀ ਨਾਲ ਕੰਮ ਕਰਦੇ ਆ। ਇੱਥੇ ਆਪਾਂ ਨੂੰ ਆਜ਼ਾਦੀ ਆ, ਆਪਦੀ ਮਰਜ਼ੀ ਹੈ, ਜਦੋਂ ਮਰਜ਼ੀ ਜਾਈਏ, ਜਦੋਂ ਮਰਜ਼ੀ ਆਈਏ। ਆਪਣਾ ਕੰਮ ਹੈ ਨਾ ਆਪਣਾ, ਆਪਦੀ ਮਰਜ਼ੀ ਨਾਲ ਆਪਦੀ ਜਿੰਨੀ ਮਿਹਨਤ ਕਰਾਂਗੇ ਓਨਾ ਹੈਗਾ ਫਲ।
ਤੇ ਕਿਹੜੀ ਕਿਹੜੀ ਚੀਜ਼ ਤੁਸੀਂ ਇੱਥੇ ਫਿਰ ਲੈ ਕੇ ਆਉਂਦੇ?
ਇਹ ਜੀ ਚਾਵਲ, ਕੜੀ, ਰਾਜਮਾ, ਕਦੇ ਚਿੱਟੇ ਛੋਲੇ ਹੁੰਦੇ, ਕਦੇ ਕਾਲੇ ਛੋਲੇ।
ਇੱਕ ਦੇਖਿਆ ਗਿਆ ਕਿ ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਅੱਜ ਕੱਲ੍ਹ ਬੜਾ ਤੁਸੀਂ ਵੀ ਦੌਰ ਵੇਖਿਆ ਹੋਊਗਾ ਵੀ ਬੜੇ ਚੱਲ ਰਿਹਾ ਹੈਗਾ ਵੀ ਅਸੀਂ ਸਾਡੇ ਕੰਟੈਂਟ ਇਦਾਂ ਪਾਉਣੇ ਆ, ਸਾਨੂੰ ਅਸ਼ਲੀਲ ਵੀਡੀਓ ਪਾ ਕੇ ਆਪਦੇ ਆਪ ਨੂੰ ਕੁੜੀਆਂ ਕਹਿੰਦੀਆਂ ਸਾਡੇ ਫੇਰ ਕੰਮ ਚੱਲਦਾ ਹੈਗਾ, ਪਰ ਤੁਸੀਂ ਇੱਕ ਕੜਾਕੇ ਧੁੱਪ ਦੇ ਵਿੱਚ ਆਪਦੇ ਪਰਿਵਾਰ ਦਾ ਕਿਵੇਂ ਗੁਜ਼ਾਰਾ ਵਧੀਆ ਕਰਦੇ ਹੋ?
ਪਤਾ ਕੀ ਵੀਰ ਜੀ, ਇਹ ਹੈ ਵੀ ਦੇਖੋ ਸੋਸ਼ਲ ਮੀਡੀਆ ਤੇ ਤਾਂ ਦੇਖੋ ਜਿੰਨੀ ਮਰਜ਼ੀ ਚੰਗੀ ਚੀਜ਼ ਵੀ ਆਉਂਦੀ, ਆਪਾਂ ਨੂੰ ਸੋਸ਼ਲ ਮੀਡੀਆ ਦਾ ਫਾਇਦਾ ਲੈਣਾ ਚਾਹੀਦਾ, ਉਹਦੇ ਤੋਂ ਗਲਤ ਪਾਸੇ ਨਹੀਂ ਜਾਣਾ ਚਾਹੀਦਾ, ਉਹਨੂੰ ਗਲਤ ਯੂਜ਼ਸ ਨਹੀਂ ਕਰਨੀ ਚਾਹੀਦੀ ਹੈਗੀ। ਆਪਦੀ ਮਿਹਨਤ ਕਰੋ, ਉਹਦੇ ਤੋਂ ਸੋਸ਼ਲ ਮੀਡੀਆ ਤੋਂ ਕੁਝ ਸਿੱਖਣ ਨੂੰ ਵੀ ਮਿਲਦਾ। ਕੋਈ ਚੀਜ਼ ਸਿੱਖੋ, ਨਵਾਂ ਕੰਸੈਪਟ ਲਿਆਓ, ਬਾਹਰ ਲਿਆਓ ਕੰਸੈਪਟ, ਉਹ ਚੀਜ਼ ਨੂੰ ਬਣਾ ਕੇ ਆਪਾਂ ਗੁਣ, ਹਰੇਕ ਲੇਡੀਜ਼ ਦੇ ਵਿੱਚ ਕੋਈ ਨਾ ਕੋਈ ਗੁਣ ਹੈਗਾ, ਪਰ ਉਹ ਬਾਹਰ ਨਹੀਂ ਕੱਢਦੀਆਂ ਕਿਸੇ ਪ੍ਰੋਬਲਮ ਕਰਕੇ, ਕੋਈ ਮਜਬੂਰੀ ਹੋ ਸਕਦੀ ਉਹਨਾਂ ਦੀ ਘਰ ਦੀ। ਪਰ ਮੈਂ ਹਰੇਕ ਨੂੰ ਕਹਿੰਦੀ ਹਾਂ ਕਿ ਤੁਸੀਂ ਇਹ ਕੰਮ ਨਾਲੋਂ, ਸੋਸ਼ਲ ਮੀਡੀਆ ਦੇ ਉੱਤੇ ਆਪਣੀਆਂ ਵੀਡੀਓ ਅਪਲੋਡ ਕਰਨ ਨਾਲੋਂ ਤੁਸੀਂ ਮਿਹਨਤ ਦਾ ਆਪਦਾ ਕੰਮ ਕਰੋ, ਕੋਈ ਗੁਣ ਜੋ ਵੀ ਤੁਹਾਡੇ ਅੰਦਰ ਗੁਣ ਆ ਉਹ ਚੀਜ਼ ਨੂੰ ਬਣਾਓ ਤੇ ਬਾਹਰ ਆਓ। ਇਹ ਨਾ ਸੰਗ ਕਰੋ ਕਿ ਮੈਂ ਲੇਡੀਜ਼ ਹਾਂ, ਮੈਂ ਕਰ ਨਹੀਂ ਸਕਦੀ। ਲੇਡੀਜ਼ ਹਰ ਫੀਲਡ ਦੇ ਵਿੱਚ ਹਰ ਕੰਮ ਕਰ ਸਕਦੀ ਹੈ, ਚਾਹੇ ਚਾਹ ਕਹਿ ਲਓ, ਤੁਸੀਂ ਚਾਹ ਬਣਾਉਂਦੇ, ਜਿੱਥੇ ਮਰਜ਼ੀ ਦੇਖੋ ਤੁਸੀਂ ਚਾਹ ਵੀ ਲੇਡੀਜ਼ ਬਣਾ ਰਹੀਆਂ ਨੇ, ਬੱਸਾਂ 'ਚ ਕੰਡਕਟਰ ਵੀ ਲੇਡੀਜ਼ ਨੇ ਅੱਜ ਤਾਂ, ਕਿਉਂਕਿ ਅੱਜ ਕੱਲ੍ਹ ਦਾ ਟਾਈਮ ਹੀ ਇੱਦਾਂ ਦਾ ਹੈਗਾ ਕਿ ਬੰਦਿਆਂ ਦੀ ਜੋ ਕੰਮ ਹੈ ਉਹ ਘੱਟ ਰਹੇ ਆ ਤੇ ਲੇਡੀਜ਼ ਕੰਮ ਜ਼ਿਆਦਾ ਕਰ ਰਹੀਆਂ ਫੀਲਡ 'ਚ ਆ ਕੇ।
ਤੇ ਫਿਰ ਇਹ ਜਿਹੜੇ ਤੁਸੀਂ ਸਮਾਨ ਸਾਰਾ ਤਿਆਰ ਕਰਦੇ ਆ, ਖੁਦ ਆਪ ਤਿਆਰ ਕਰਦੇ ਹੋ?
ਹਾਂਜੀ ਵੀਰ ਜੀ।
ਤੇ ਪਰਿਵਾਰ ਦਾ ਕਿਵੇਂ ਰਿਸਪੌਂਸ ਹੈਗਾ ਨਾਲ?
ਪਰਿਵਾਰ ਦਾ ਮੇਰੇ ਨਾਲ ਬਹੁਤ ਵਧੀਆ ਰਿਸਪੌਂਸ ਹੈ ਜੀ, ਮੇਰਾ ਪੂਰਾ ਸਹਿਯੋਗ ਦਿੰਦੇ ਨੇ ਪਰਿਵਾਰ ਵਾਲੇ।
ਇੱਥੇ ਕਿੰਨੇ ਤੋਂ ਕਿੰਨੇ ਸਮਾਂ ਖੜ੍ਹਦੇ ਤੁਸੀਂ?
ਇੱਥੇ 9 ਤੋਂ 7 ਵਜੇ ਤੱਕ।
ਅੱਛਾ, 9 ਤੋਂ 7।
ਹਾਂਜੀ।
ਤੇ ਰਿਸਪੌਂਸ ਦੀ ਗੱਲ ਕਰੀਏ, ਕਿੰਨਾ ਕੁ ਮਿਲ ਰਿਹਾ ਤੁਹਾਨੂੰ?
ਹਾਂਜੀ, ਰਿਸਪੌਂਸ ਮਿਲ ਰਿਹਾ ਹੈਗਾ, ਗੁੱਡ ਹੈ ਰਿਸਪੌਂਸ।
ਤੇ ਆਮ ਲੋਕਾਂ ਨੂੰ, ਕਿਉਂਕਿ ਇਸ ਸਮੇਂ ਸਵਾਲ ਹੋ ਜਾਂਦੇ ਨੇ ਕਿ ਜੋ ਪਰਦੇਸੀ ਆ ਕੇ ਸਾਡੇ ਪੰਜਾਬ ਤੇ ਰਾਜ ਕਰ ਰਹੇ ਨੇ, ਤੇ ਤੁਸੀਂ ਇੱਕ ਪੰਜਾਬੀ ਹੋ ਕੇ ਕੰਮ ਸ਼ੁਰੂ ਕੀਤਾ, ਉਹ ਵੀ ਪੰਜਾਬੀਆਂ ਨੂੰ ਕੀ ਤੁਸੀਂ ਅਪੀਲ ਕਰਦੇ ਹੋ?
ਮੇਰੀ ਇਹੀ ਪੰਜਾਬੀਆਂ ਨੂੰ, ਸਾਰੇ ਭੈਣ ਭਰਾਵਾਂ ਨੂੰ ਅਪੀਲ ਹੈ ਵੀ ਦੇਖੋ, ਜੇ ਆਪਾਂ ਦੇਖੋ ਆਪਾਂ ਬਾਹਰ ਜਾਂਦੇ ਹਾਂ, ਪੈਸਾ ਲਾ ਕੇ ਜਾਂਦੇ ਹਾਂ, ਜਿੰਨਾ ਪੈਸਾ ਆਪਾਂ ਬਾਹਰ ਲਾ ਕੇ ਖਰਾਬ ਕਰਦੇ ਹਾਂ, ਉੱਥੇ ਜਾ ਕੇ ਆਪਾਂ ਬਣਨਾ ਤਾਂ ਨੌਕਰ ਹੀ ਹੈ। ਉਹਦੇ ਨਾਲੋਂ ਤੁਸੀਂ ਆਪਦੇ ਦੇਸ਼ 'ਚ ਇੱਥੇ ਆਪਣੇ ਪੰਜਾਬ 'ਚ ਪੈਸਾ ਲਾ ਕੇ ਬਿਜ਼ਨਸ ਖੋਲ੍ਹੋ, ਆਪਦਾ ਕੰਮ ਕਰੋ ਕੋਈ ਵੀ, ਤੁਹਾਨੂੰ ਇੱਥੇ ਹੀ ਲੱਖਾਂ ਕਰੋੜਾਂ ਰੁਪਏ ਤੁਸੀਂ ਕਮਾ ਸਕਦੇ ਹੋ। ਨਾਲੇ ਘਰ ਬਾਰ ਆਪਣਾ ਨਹੀਂ ਛੱਡਣ ਦੀ ਲੋੜ, ਆਪਦੇ ਪੇਰੈਂਟਸ ਛੱਡਣ ਦੀ ਲੋੜ ਨਹੀਂ ਹੈਗੀ, ਸਭ ਕੁਝ ਤੁਹਾਡਾ ਇੱਥੇ ਹੀ ਮਿਲ ਜੂਗਾ, ਬਾਹਰ ਜਾਣ ਦੀ ਲੋੜ ਨਹੀਂ। ਸੰਗ ਸ਼ਰਮ ਛੱਡੋ ਤੇ ਆਪਣਾ ਕੰਮ ਕਰੋ ਤਾਂ ਕਿ ਹਰ ਗਲੀ ਨੁੱਕੜ ਜਿੱਥੇ ਜਾਓ ਤੁਹਾਨੂੰ ਪੰਜਾਬੀ ਹੀ ਮਿਲੇ। ਆਪਾਂ ਨੂੰ ਬਾਹਰੋਂ ਜਿਹੜੇ ਆਉਂਦੇ ਆ, ਬਾਹਰੋਂ ਹੋਰ ਆਉਂਦੇ ਹੈਗੇ ਬਾਹਰਲੇ, ਉਹ ਉਹਨਾਂ ਨੂੰ ਇੱਥੇ ਆਉਣ ਦੀ ਐਂਟਰੀ ਨਾ ਹੋਵੇ, ਬੰਦ ਹੋ ਜਾਏ ਜੇ ਪੰਜਾਬੀ ਆਪਣੇ ਸ਼ੁਰੂ ਹੋ ਜਾਣ ਕੰਮ ਕਰਨੇ ਤਾਂ।
ਇੱਕ ਨਾ ਵੇਖਿਆ ਜਾਂਦਾ, ਜਦੋਂ ਆਪਾਂ ਕੰਮਕਾਰ ਸ਼ੁਰੂ ਕਰਦੇ ਆ ਨਾ ਤੇ ਆਪਾਂ ਨੂੰ ਟੌਂਚ ਵੱਜ ਜਾਂਦੀ ਆ, ਕਿਉਂਕਿ ਅਕਸਰ ਵੇਖਿਆ, ਪਰ ਹੁਣ ਸਮਾਂ ਚੇਂਜ ਹੁੰਦਾ, ਲੋਕ ਮੁੰਡੇ ਵੀ ਬਾਹਰ ਨਿਕਲ ਕੇ ਕੰਮ ਕਰ ਰਹੇ ਨੇ। ਉਹ ਕਦੇ ਤੁਹਾਨੂੰ ਕਿਸੇ ਨੇ ਕਿਹਾ ਜਾਂ ਕੀ ਕਰ ਰਹੀ ਹੈ ਤੂੰ, ਕਾਹਤੋਂ ਕਰ ਰਹੀ ਹੈ?
ਕਹਿਣ ਵਾਲੇ ਤਾਂ ਦੇਖੋ ਬਹੁਤ ਆ, ਜਿਹੜੇ ਕਹਿੰਦੇ ਕਿ ਸਾਨੂੰ ਸ਼ਰਮ ਆਉਂਦੀ ਆ, ਸਾਡੀ ਕੁੜੀ ਕੰਮ ਕਰ ਰਹੀ ਹੈਗੀ ਆ, ਇੱਥੇ ਬੈਠੀ ਆ। ਬਹੁਤ ਮੇਰੇ ਆਪਣੇ ਵੀ ਹੈਗੇ ਆ, ਕਹਿ ਰਹੇ ਨੇ, ਪਰ ਮੈਂ ਕਹਿੰਦੀ ਆ ਕਿ ਮੈਨੂੰ ਨਹੀਂ ਸ਼ਰਮ ਆ ਰਹੀ। ਦੇਖੋ ਸਮਾਜ, ਲੋਕ ਕਹਿੰਦੇ ਆ ਕਿ ਸਮਾਜ ਨੂੰ ਵੇਖਦੇ ਆ, ਫਿਰ ਬਹੁਤ ਕਹਿੰਦੇ, ਮੇਰੇ ਵੀ ਕਹਿੰਦੇ ਆ, ਕਹਿੰਦੇ ਸਮਾਜ ਵੱਲ ਵੇਖੋ, ਸਮਾਜ ਕੀ ਕਹੂਗਾ ਸਾਡਾ ਵੀ ਲੇਡੀਜ਼ ਕੰਮ, ਇਹਨਾਂ ਦੀ ਨੂੰਹ ਕੰਮ ਕਰ ਰਹੀ ਹੈ, ਇਹਨਾਂ ਦੀ ਧੀ ਕੰਮ ਕਰ ਰਹੀ। ਪਰ ਮੈਂ ਕਹਿੰਦੀ ਮੈਂ ਸਮਾਜ ਨੇ ਸਾਨੂੰ ਰੋਟੀ ਨਹੀਂ ਦੇਣੀ, ਸਮਾਜ ਨੇ ਅਸੀਂ ਖੁਦ ਕਮਾਉਣਾ। ਜੇ ਕੱਲ੍ਹ ਨੂੰ ਮੇਰਾ ਬੱਚਾ ਬਿਮਾਰ ਹੁੰਦਾ, ਮੈਨੂੰ ਸਮਾਜ ਨੇ ਆ ਕੇ ਪੈਸੇ ਨਹੀਂ ਦੇ ਜਾਣੇ, ਮੈਨੂੰ ਦਵਾਈ ਨਹੀਂ ਲੈ ਕੇ ਦੇ ਕੇ ਜਾਣੀ। ਮੈਂ ਖੁਦ ਹੀ ਮਿਹਨਤ ਕਰਨੀ ਤੇ ਮੈਂ ਆਪਦੇ ਬੱਚੇ ਦੀ ਦਵਾਈ, ਜੇ ਮੈਂ ਪੜ੍ਹਾਉਣਾ, ਉਹਦੀ ਫੀਸ ਭਰਨੀ ਹੈ, ਮੈਂ ਵੇਖਣਾ ਕਿ ਮੈਂ ਆਪਣਾ ਘਰ ਕਿਵੇਂ ਚਲਾਉਣਾ। ਮੈਂ ਕਿਸੇ ਸਮਾਜ ਨੂੰ ਨਹੀਂ ਦੇਖਦੀ ਕਿ ਸਮਾਜ ਮੈਨੂੰ ਕੀ ਕਹਿੰਦਾ। ਮੈਂ ਪੜ੍ਹੀ ਲਿਖੀ ਹਾਂ, ਵੈਲ ਐਜੂਕੇਟਡ ਆ, ਪਰ ਮੈਨੂੰ ਕੋਈ ਸ਼ਰਮ ਨਹੀਂ ਹੈ ਕਿ ਮੈਂ ਇਹ ਕੰਮ ਕਰ ਰਹੀ ਹਾਂ।
ਥੋੜ੍ਹਾ ਇੱਕ ਚੀਜ਼ ਦਿਖਾਓਗੇ, ਕਿਹੜੀ ਕਿਹੜੀ ਚੀਜ਼ ਚੀਜ਼ਾਂ ਬਣਾਈਆਂ ਹੈਗੀਆਂ ਇਹਦੇ ਵਿੱਚ? ਇਹ ਆ ਗਈ ਆਪਣੀ ਕੜੀ ਆ ਗਈ।
ਇਹ ਕੜੀ ਹੈ ਜੀ। ਹਾਂਜੀ।
ਪਕੌੜਾ, ਠੀਕ ਹੈ।
ਕੜੀ ਪਕੌੜਾ ਕੜੀ ਹੈ ਜੀ।
ਯਾਨੀ ਕਿ ਸਬਜ਼ੀ ਬਦਲਦੀ ਰਹਿੰਦੀ ਹੈ?
ਇਹ ਰਾਜਮਾ।
ਇਹ ਬਦਲਦੇ ਰਹਿੰਦੇ ਨੇ। ਨਾਲ ਚੌਲ ਆ ਗਏ, ਨਾਲ ਫੁਲਕਾ ਆ ਗਿਆ।
ਹਾਂਜੀ, ਇਹ ਬਦਲਦੇ ਰਹਿੰਦੇ ਆ, ਡੇਲੀ ਬਦਲਦੀ ਹੈ ਕੋਈ ਨਾ ਕੋਈ ਸਬਜ਼ੀ ਹੁੰਦੀ। ਹਾਂਜੀ, ਇਹ ਵਾਲੇ ਇਹ ਰਾਈਸ ਹੈ।
ਇਹਨਾਂ ਰੇਟ ਦੀ ਗੱਲ ਕਰੀਏ ਤਾਂ ਕਿੰਨੇ ਕਿੰਨੇ ਰੇਟ ਤੁਸੀਂ ਇੱਥੇ ਰੱਖੇ ਨੇ?
ਰੇਟ ਅਸੀਂ ਬਹੁਤ ਘੱਟ ਰੱਖਿਆ ਜੀ। ਹਾਫ ਪਲੇਟ 30 ਰੁਪਏ ਦੀ ਹੈ, 70 ਰੁਪਏ ਦੀ ਫੁੱਲ ਪਲੇਟ ਹੈ। ਫੁਲਕੇ ਜੇ ਲੈਂਦੇ ਆ ਨਾਲ ਤੇ ਦੋ ਸਬਜ਼ੀਆਂ, ਸਲਾਦ, ਚਟਨੀ, ਉਹ 60 ਰੁਪਏ। ਤੇ ਜੇ ਉਸੇ ਪਲੇਟ 'ਚ ਫੁਲਕਿਆਂ ਦੇ ਨਾਲ ਚਾਰ ਫੁਲਕੇ, ਦੋ ਸਬਜ਼ੀਆਂ, ਚਟਨੀ, ਸਲਾਦ ਤੇ ਰਾਈਸ ਲੈਂਦੇ ਨਾਲ, ਫਿਰ 70 ਰੁਪਏ ਆਪਣੇ।
ਠੀਕ। ਸੋ ਭੈਣ ਸਰਬਜੀਤ ਨੇ ਦੱਸਿਆ ਕਿ ਉਹਨਾਂ ਵੱਲੋਂ ਇਹ ਕੰਮ ਸ਼ੁਰੂ ਕੀਤਾ ਗਿਆ, ਹਾਲਾਂਕਿ ਇਹਨੂੰ ਇੱਕ ਹਫ਼ਤੇ ਦਾ ਸਮਾਂ ਹੋ ਚੁੱਕਿਆ। ਇਹ ਬਿਲਕੁਲ ਜੇਕਰ ਤੁਸੀਂ ਫਿਰੋਜ਼ਪੁਰ ਤੋਂ ਜਾਂ ਬਠਿੰਡੇ ਤੋਂ ਰੇਲਵੇ ਤੇ ਆਉਣੇ ਆ ਤੇ ਰੇਲਵੇ ਸਟੇਸ਼ਨ ਤੋਂ ਬਾਹਰ ਨਿਕਲੋਗੇ ਤਾਂ ਸਾਹਮਣੇ ਤੁਹਾਨੂੰ ਕਾਠ ਮਿਲੇਗੀ। ਦੂਜੇ ਪਾਸੇ ਜੇ ਫਰੀਦਕੋਟ ਦੀਆਂ ਕਚਹਿਰੀਆਂ ਵਿੱਚ ਆਉਣੇ ਹੋ ਤਾਂ ਕਚਹਿਰੀਆਂ ਦੇ ਜਦੋਂ ਰੇਲਵੇ ਸਟੇਸ਼ਨ ਵਾਲੇ ਪਾਸੇ ਨੂੰ ਆਓਗੇ, ਮਿਲ ਜਾਓਗੇ। ਸਵੇਰ 9 ਤੋਂ ਲੈ ਕੇ ਸ਼ਾਮ 7 ਵਜੇ ਤੱਕ ਇਹ ਖੜ੍ਹਦੇ ਨੇ ਤੇ ਇਹਨਾਂ ਵੱਲੋਂ ਘਰ ਦਾ ਸਮਾਨ ਤਿਆਰ ਕੀਤਾ ਗਿਆ, ਇੱਥੇ ਲਿਆਂਦਾ ਜਾਂਦਾ ਹੈ। ਤੇ ਹੁਣ ਲੋੜ ਹੈ ਪੰਜਾਬੀਆਂ ਦੀ ਜੋ ਜਾਂ ਫਰੀਦਕੋਟ ਵਾਸੀਆਂ ਦੀ ਇਸ ਭੈਣ ਦੀ ਸਪੋਰਟ ਕਰਨਾ, ਕਿਉਂਕਿ ਅਸੀਂ ਸਵਾਲ ਖੜ੍ਹੇ ਕਰ ਦਿੰਦੇ ਹਾਂ ਸੋਸ਼ਲ ਮੀਡੀਆ ਤੇ ਕਿ ਨਗੇਜਪੁਣਾ ਵੱਧਦਾ ਜਾ ਰਿਹਾ, ਉਹ ਗਲਤ ਕਰਦੇ ਨੇ, ਪਰ ਜੇ ਅਜਿਹੀ ਭੈਣ ਦੀ ਆਪਾਂ ਸਪੋਰਟ ਕਰਾਂਗੇ ਤਾਂ ਹੋਰ ਵੱਧ ਕੇ ਅੱਗੇ ਆਉਣਗੀਆਂ ਅਤੇ ਆਪਣੇ ਪਰਿਵਾਰ ਦਾ ਜਿਹੜਾ ਵਧੀਆ ਗੁਜ਼ਾਰਾ ਕਰਨਗੇ। ਕੈਮਰਾਮੈਨ ਧਰਮਿੰਦਰ ਨਾਲ khabarnama ਲਈ ਜਗਤਾਰ ਸਿੰਘ।